ਇਹ ਗੱਲਾਂ ਕਿਸੇ ਨੇ ਕਦੀ ਸੋਚੀਆਂ ਹੀ ਨਹੀਂ ਹੁੰਦੀਆਂ। ਅਹ ਕੁੜੀਆਂ ਨੂੰ ਤਾਂ ਚਾਅ ਹੀ ਇੰਨਾ ਹੁੰਦਾ ਵਿਆਹ ਦਾ, ਅਸੀਂ ਚੂੜਾ ਪਾਈਏ, ਅਸੀਂ ਤਿਆਰ ਹੋਈਏ, ਸਾਰੇ ਚਾਅ ਖਤਮ ਕਰਤੇ ਸੀ ਮੈਂ।
ਜੀ।
ਕਾਲਜ ਟਾਈਮ ਫਿਰ ਫਸਟ ਈਅਰ 'ਚ ਤੇ ਉਹ ਫਾਈਨਲ ਈਅਰ 'ਚ ਮੇਰੀ ਮੈਰਿਜ ਹੋਈ ਆ, ਲਵ ਕਮ ਅਰੇਂਜ ਜ਼ਿਆਦਾ।
ਅੱਛਾ, ਫਾਈਨਲ ਈਅਰ। ਓਕੇ।
ਹਾਂਜੀ।
ਤੇ ਵਿਆਹ ਤੋਂ ਬਾਅਦ ਫਿਰ ਕਿੱਦਾਂ ਦੀ ਜ਼ਿੰਦਗੀ ਰਹੀ?
ਵਿਆਹ ਤੋਂ ਬਾਅਦ ਤਾਂ ਜਿਹੜਾ ਮੈਂ ਘਰੇ ਸੁੱਖ ਦੇਖਿਆ ਸੀਗਾ, ਉਹ ਬਿਲਕੁਲ ਹੀ ਤਬਾਹ ਹੋ ਗਿਆ।
ਹੂੰ। ਉਹਦਾ ਕੀ ਕਾਰਨ?
ਬਸ ਮਤਲਬ ਉਹ ਨਾ ਮੈਨੂੰ ਖੁਦ ਨੂੰ ਨਹੀਂ ਸਮਝ ਲੱਗਿਆ ਵੀ ਪਹਿਲਾਂ ਕੁਝ ਹੋਰ ਫੇਸ ਸੀ ਉਹਨਾਂ ਦਾ, ਐਂਡ ਤੇ ਇੱਕਦਮ ਕੁਝ ਹੋਰ ਹੋ ਜਾਣਾ ਨਾ।
ਹੂੰ। ਹੂੰ।
ਮਤਲਬ ਘਰੋਂ ਹੀ ਮਤਲਬ ਇਦਾਂ ਮੈਨੂੰ ਲੱਗਦਾ ਸੀ ਬਹੁਤ ਜ਼ਿਆਦਾ ਟੌਰਚਰ ਕਰਦੇ ਹੁੰਦੇ ਸੀਗੇ ਮੈਨੂੰ, ਤੇ ਕੁਛ ਉਹਨਾਂ ਨੂੰ ਇਹ ਡਾਊਟ ਸੀ ਵੀ ਇਹ ਮੰਗਲੀਕ ਆ।
ਹੂੰ।
ਇਹ ਗੱਲਾਂ ਉਹਨਾਂ ਨੇ ਪਹਿਲਾਂ ਸਾਨੂੰ ਦੱਸੀਆਂ ਨਹੀਂ ਆ।
ਹੂੰ।
ਬਾਅਦ ਚ ਉਹ ਮੈਨੂੰ ਇਦਾਂ ਕਰਨ ਲੱਗ ਗਏ ਵੀ ਇਹ ਤਾਂ ਮੰਗਲੀਕ ਆ। ਟੌਰਚਰ ਬਹੁਤ ਕੀਤਾ ਉਹਨਾਂ ਨੇ, ਮੈਨੂੰ ਰੈਂਟ ਤੇ ਹੀ ਕੱਢਤਾ।
ਹੂੰ।
ਤੇ ਜਿਹੜੇ ਹਸਬੈਂਡ ਸੀ ਉਹਨਾਂ ਨੇ ਉਹ ਮਤਲਬ ਬੇੜਾ ਹੀ ਗਰਕ ਕਰਤਾ ਮੇਰੀ ਜ਼ਿੰਦਗੀ ਦਾ, ਕਹਿ ਲਓ ਵੀ ਕਿਰਾਇਆਂ ਤੇ ਰੋਲਤਾ ਮੈਨੂੰ। ਘਰੇ ਸਾਡੇ ਕੁਛ ਵੀ ਨਹੀਂ ਹੁੰਦਾ ਸੀਗਾ। ਮੇਰੀ ਮਾਤਾ ਜੀ ਨੇ ਆਣਾ, ਮਤਲਬ ਫਸਟ ਬੇਬੀ ਹੋਣ ਵਾਲਾ ਹੋ ਗਿਆ ਹਨਾ, ਇਹਨਾਂ ਨੇ ਆਣਾ ਮੈਨੂੰ ਦੇਖਣ ਕਿਰਾਏ ਤੇ ਵੀ ਕਿ ਪੂਜਾ ਤੇਰੇ ਕੋਲ ਆਹ ਚੀਜ਼ ਨਹੀਂ ਹੈਗੀ, ਇਹ ਦਵਾ ਦੀਏ।
ਹੂੰ।
ਮਤਲਬ ਮੈਂ ਬਿਆਨ ਨਹੀਂ ਕਰ ਸਕਦੀ ਕਿ ਮੈਂ ਉਹ ਪੰਜ ਸੱਤ ਸਾਲ ਕੀ ਕੀ ਸਟਰਗਲ ਦੇਖਿਆ, ਕੁੱਟਮਾਰ ਸਹੀ, ਹਰ ਚੀਜ਼।
ਹੌਸਲਾ ਰੱਖੋ।
ਮਤਲਬ ਮੈਂ ਦੁੱਖ ਹੀ ਦੁੱਖ ਦੇਖਿਆ ਸ਼ੁਰੂ ਤੋਂ ਹੀ, ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਹੁਤ ਸਹਿਆ ਵਾ ਮੈਂ। ਇੰਨੀ ਕੁ ਸਹਿਣਸ਼ੀਲ ਹੋ ਗਈ ਐਂਡ ਤੇ ਕਿ ਮੈਨੂੰ ਫਰਕ ਨਹੀਂ ਪਿਆ। ਜਦੋਂ ਲਾਸਟ ਵਾਰ ਵੀ ਕੁੱਟਮਾਰ ਹੋਈ ਆ, ਦੋ ਤਿੰਨ ਵਾਰ ਠਾਣੋ ਠਾਣੀ ਵੀ ਹੋਏ ਆ ਕਿਤੇ, ਕੋਈ ਮੈਨੂੰ ਨਹੀਂ ਲੱਗਦਾ ਕਿ ਅੱਜ ਕੱਲ੍ਹ ਕੁੜੀਆਂ ਦੀ ਸੁਣਵਾਈ ਹੈ ਹੀ ਆ ਨਾ।
ਹੂੰ। ਹੂੰ।
ਸਾਨੂੰ ਖੁਦ ਨੂੰ ਹੀ ਸਟੈਂਡ ਲੈਣਾ ਪੈਣਾ, ਖੁਦ ਹੀ ਸੁਣਵਾਈ ਕਰਨੀ ਪੈਣੀ ਆ ਆਪਣੇ ਲਈ ਤੇ ਆਪਣੇ ਬੱਚੇ ਲਈ।
ਹੂੰ।
ਕਿਉਂਕਿ ਮੈਂ ਮੈਂ ਇਹ ਸੋਚਦੀ ਸੀ ਕਿ ਯਾਰ ਜੇ ਮੈਂ ਕੁੱਟਮਾਰ ਸਹੀ ਜਾਊਂਗੀ ਸਹੀ ਜਾਊਂਗੀ, ਮੈਂ ਡਿਪਰੈਸ਼ਨ 'ਚ ਪੈਂਦੀ ਜਾ ਰਹੀ ਸੀ। ਕੁਛ ਐਸਾ ਟਾਈਮ ਆ ਗਿਆ ਸੀ ਕਿ ਮੈਨੂੰ ਜਿਹੜਾ ਮੇਰਾ ਘਰ ਵਾਲਾ ਸੀ ਬਾਹਰ ਵੀ ਨਹੀਂ ਜਾਣ ਦਿੰਦਾ ਸੀ, ਕੁੜੀਆਂ ਨਾਲ ਵਰਤਨ ਨਹੀਂ ਸੀ ਦਿੰਦਾ ਹਨਾ, ਕਿ ਸ਼ੱਕ ਸ਼ੱਕ ਵੀ ਬਹੁਤ ਜ਼ਿਆਦਾ ਸੀਗਾ ਉਹਦੇ 'ਚ, ਉਹਨੇ ਮੈਨੂੰ ਬਾਹਰ ਨਾ ਜਾਣ ਦੇਣਾ।
ਹੂੰ।
ਫਿਰ ਮੈਂ ਇੱਦਾਂ ਦਾ ਟਾਈਮ ਆਇਆ ਕਿ ਮੈਂ ਇੱਕ ਕਿਸੇ ਪੜੋਸੀ ਨੂੰ ਮੈਂ ਕਿਹਾ, ਮੈਂ ਕਿਹਾ ਦੀਦੀ ਮੇਰੇ ਕੋਲ ਪੈਸੇ ਨੂੰ ਨਹੀਂ ਹੁੰਦੇ, ਮੈਂ ਕਿਸੇ ਦੇ ਘਰ ਦਾ ਝਾੜੂ ਪੋਚਾ ਕਰ ਲੂੰਗੀ, ਕੋਈ ਘਰ ਘੁਰ ਲੱਭ ਦੋ ਮੈਨੂੰ, ਮੈਂ ਝਾੜੂ ਪੋਚਾ ਕਰ ਲੂੰ, ਮੈਂ ਘੰਟੇ 'ਚ ਵਿਹਲੀ ਹੋ ਜਾਇਆ ਕਰੂੰ, ਘਰ ਵਾਲੇ ਤੋਂ ਚੋਰੀ ਮੈਂ ਕੰਮ ਕਰ ਲਿਆ ਕਰੂੰਗੀ, ਚੱਲ ਮੈਂ ਆਪਣੇ ਬੱਚੇ ਲਈ ਕੁਛ ਰੱਖੂੰਗੀ।
ਹੂੰ। ਹੂੰ।
ਮੈਨੂੰ ਵੀ ਹੁੰਦਾ ਸੀ ਵੀ ਮੈਂ ਦਵਾਈ ਲਈ ਵੀ ਪੇਰੈਂਟਸ ਤੋਂ ਮੰਗਦੀ ਹਾਂ ਪੈਸੇ, ਜਾਂ ਮੇਰੀ ਸਿਸਟਰ ਜਾਂ ਬ੍ਰਦਰ ਕਰਦੇ ਸੀ।
ਜੀ।
ਬਹੁਤ ਮੈਨੂੰ ਫੀਲ ਹੋਣ ਲੱਗ ਗਿਆ ਸੀਗਾ। ਮਤਲਬ ਫਿਰ ਮੈਂ ਉਹਨਾਂ ਨੇ ਮੈਨੂੰ ਇਹੀ ਗੱਲ ਕਹੀ ਕਿ ਤੂੰ ਯਾਰ ਅੱਗੇ ਜਿੱਦਾਂ ਲੇਡੀਜ਼ ਬੋਲਦੀਆਂ, ਯਾਰ ਸੋਹਣੀ ਸੁਨੱਖੀ ਹੈਗੀ, ਤੈਨੂੰ ਕੋਈ ਛੱਡੂਗਾ? ਤੈਨੂੰ ਨਹੀਂ ਪਤਾ ਮਾਹੌਲ ਕਿਵੇਂ ਦਾ ਵਾ, ਰੋਟੀ ਹੋਈ ਆ ਖਾਈ ਚੱਲ ਯਾਰ, ਚਾਹੇ ਮਾੜੀ ਮਿਲਦੀ, ਤੇਰੇ ਘਰ ਦੇ ਕਰੀ ਤਾਂ ਜਾਂਦੇ ਆ।
ਹੂੰ।
ਮਤਲਬ ਕਈ ਵਾਰ ਮੈਂ ਇੱਦਾਂ ਕਹਿਣਾ ਮੈਂ ਕਿਸੇ ਦੇ ਘਰੇ ਝਾੜੂ ਲਾ ਦੂੰਗੀ, ਪੋਚਾ ਲਾ ਦੂੰਗੀ। ਫਿਰ ਮੈਂ ਟਿਕਟੋਕ ਆਇਆ ਵਿੱਚ ਵਿੱਚ, ਮੈਂ ਟਰਾਈ ਕਰਦੀ ਰਹਿੰਦੀ। ਮੈਂ ਰੈਗੂਲਰ ਅਪਡੇਟ ਨਹੀਂ ਰਹਿੰਦੀ ਸੀ ਘਰ ਦਾ ਮਾਹੌਲ ਖਰਾਬ ਹੋਣ ਕਾਰਨ, ਕਦੀ ਕਦੀ ਚਲੇ ਜਾਂਦੀ ਸੀ।
ਹੂੰ।
ਮੈਂ ਕਹਿੰਦੀ ਸੀ ਮੈਂ ਤਾਂ ਅੰਦਰ ਹੀ ਬੰਦ ਆ। ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਸੀ ਵੀ ਇੱਥੇ ਕੋਈ ਰਹਿੰਦਾ।
ਹੂੰ।
ਦੋ ਸਾਲ ਬਾਅਦ ਉਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਇੱਕ ਲੇਡੀਜ਼ ਰਹਿ ਰਹੀ ਆ, ਬੱਚੇ ਨਾਲ ਰਹਿ ਰਹੀ ਆ।
ਹੂੰ, ਤੁਹਾਡੇ ਹਸਬੈਂਡ ਨਹੀਂ ਨਾਲ ਰਹਿੰਦੇ ਸੀ?
ਸਿਰਫ ਉਹ ਨਾਲ ਰਹਿੰਦੇ ਸੀਗੇ, ਸਿਰਫ ਰਾਤ ਨੂੰ ਆਉਂਦੇ ਸੀ, ਕਦੀ ਕਦੀ ਬਾਰਾਂ ਬਾਰਾਂ ਵਜੇ ਆਉਂਦੇ ਸੀ, ਕੁੱਟਮਾਰੀ ਕਰਦੇ ਸੀ ਸ਼ੱਕ ਦੇ ਆਧਾਰ ਤੇ।
ਹੂੰ।
ਰਹਿੰਦੇ ਉਹ ਵੀ ਆਪਣੇ ਘਰੇ ਹੀ ਸੀ, ਮੰਮੀ ਡੈਡੀ ਕੋਲ, ਉਹਨਾਂ ਦਾ ਆਪਣਾ ਘਰ ਸੀਗਾ। ਉਹਨਾਂ ਨੇ ਬਸ ਮੈਨੂੰ ਜਿੱਦਾਂ ਬਾਹਰਲੀ ਰੱਖਿਆ ਹੁੰਦਾ, ਇੱਦਾਂ ਦਾ ਬਿਹੇਵ ਕਰਦੇ ਸੀਗੇ ਮੇਰੇ ਨਾਲ ਕਿ ਮੈਨੂੰ ਕੋਈ ਹੱਕ ਹੀ ਨਹੀਂ ਦਿੱਤਾ।
ਹੂੰ। ਅੱਛਾ, ਸੋਚਿਆ ਸੀ ਕਿ ਇੰਨੇ ਚਾਵਾਂ ਨਾਲ ਵਿਆਹ ਕੇ ਗਏ ਆ, ਉਸ ਘਰ ਦੇ ਵਿੱਚ ਤੁਹਾਡੇ ਨਾਲ ਇੱਦਾਂ ਦਾ ਵਿਵਹਾਰ ਹੋਊਗਾ ਤੇ ਵਿਆਹ ਤੋਂ ਕੁਝ ਮਹੀਨੇ ਬਾਅਦ ਹੀ ਤੁਹਾਨੂੰ ਮਤਲਬ ਰੈਂਟ ਤੇ ਕੱਢ ਦਿੱਤਾ ਜਾਊਗਾ? ਕਿੰਨ ਕਿੰਨੇ ਮਹੀਨਾ ਬਾਅਦ ਮਤਲਬ ਇਹ ਬਿਹੇਵ ਸ਼ੁਰੂ ਹੋ ਗਿਆ ਸੀ?
ਫਿਰ ਮੈਂ ਨੈਟ ਉਹਨਾਂ ਦਾ ਪੰਦਰਾਂ ਦਿਨਾਂ ਬਾਅਦ ਹੀ ਬਿਹੇਵ ਅਲੱਗ ਹੋ ਗਿਆ ਸੀ। ਮੈਨੂੰ ਖੁਦ ਨੂੰ ਯਕੀਨ ਨਹੀਂ ਸੀ ਹੁੰਦਾ ਕਿ ਹੋ ਕੀ ਰਿਹਾ ਮੇਰੀ ਲਾਈਫ 'ਚ, ਹੋ ਕੀ ਰਿਹਾ।
ਹੂੰ।
ਮੈਨੂੰ ਖੁਦ ਨੂੰ ਨਹੀਂ ਯਕੀਨ ਹੋ ਰਿਹਾ ਸੀ ਵੀ ਮੇਰੀ ਲਾਈਫ ਨਾਲ ਹੋ ਕੀ ਗਿਆ। ਮੈਂ ਇਹੀ ਕਹਿੰਦੀ ਕਹਿੰਦੀ ਨੇ ਕਈ ਸਾਲ ਕੱਢ ਤੇ ਕਿ ਸ਼ਾਇਦ ਸੁਧਾਰ ਆ ਜੂ, ਪਰ ਆਪਾਂ ਕਿਸੇ ਨੂੰ ਸੁਧਾਰ ਨਹੀਂ ਸਕਦੇ, ਅਸੀਂ ਨਹੀਂ ਸੁਧਾਰ ਸਕਦੇ ਜੇ ਕਿਸੇ ਦਾ ਸੁਭਾਅ ਗਲਤ ਆ ਜਾਂ ਕੋਈ ਨਸ਼ਾ ਕਰ ਰਿਹਾ। ਜਦੋਂ ਮੈਨੂੰ ਪਤਾ ਲੱਗਿਆ ਵੀ ਉਹ ਨਸ਼ਾ ਕਰਦਾ,
ਅੱਛਾ, ਨਸ਼ਾ ਵੀ ਕਰਦੇ ਸੀ ਉਹ?
ਉਹ ਚਿੱਟਾ ਲਾਉਂਦੇ ਸੀ, ਮੈਨੂੰ ਉਦੋਂ ਪਤਾ ਲੱਗਿਆ ਜਦੋਂ ਲੋਕਡਾਊਨ ਹੋਇਆ ਸੀਗਾ।
ਹੂੰ।
ਕਿਉਂਕਿ ਉਹਨਾਂ ਉਹਨੇ ਪਤਾ ਕੀ ਕੀਤਾ ਲੋਕਡਾਊਨ 'ਚ, ਸਾਡੇ ਕੋਲ ਵੈਸੇ ਵੀ ਕੁਛ ਨਹੀਂ ਹੁੰਦਾ ਸੀ ਖਾਣ ਪੀਣ ਨੂੰ ਇੰਨਾ, ਉਹਨੇ ਲੱਤਾਂ ਲੁੱਤਾਂ ਮਾਰਨੀਆਂ ਸ਼ੁਰੂ ਕਰਤੀਆਂ, ਕੰਧਾਂ 'ਚ ਸਿਰ ਮਾਰਨੇ ਸ਼ੁਰੂ ਕਰਤੇ।
ਹੂੰ।
ਵੀ ਮੈਨੂੰ ਤਾਂ ਉਹਨੇ ਖੁਦ ਮੰਨਿਆ ਮੂੰਹੋਂ ਤੇ ਮੇਰੇ ਪੈਰੋਂ ਥੱਲੇ ਜ਼ਮੀਨ ਹੀ ਹਿੱਲ ਗਈ ਵੀ ਇਹ ਨਸ਼ੇ ਵਾਲਾ ਬੰਦਾ।
ਹੂੰ।
ਉਹ ਕਹਿੰਦਾ ਮੈਂ ਚਿੱਟਾ ਲਾਨਾ ਵਾ, ਏਦਾਂ ਜੇ ਕਰਕੇ ਕੁਛ ਏਦਾਂ ਕਹਿ ਰਿਹਾ ਸੀਗਾ।
ਹੂੰ।
ਮੈਂ ਕਿਹਾ ਵੀ ਮੇਰੀ ਲਾਈਫ ਸਪੋਇਲ ਹੋ ਗਈ, ਮੇਰੀ ਲਾਈਫ ਸਪੋਇਲ, ਕਿਉਂਕਿ ਉਹ ਜਦੋਂ ਮੈਨੂੰ ਕੁੱਟਦਾ ਸੀ ਉਹਨੂੰ ਖੁਦ ਨੂੰ ਮਤਲਬ ਉਹਦੀਆਂ ਅੱਖਾਂ ਲਾਲ ਹੋ ਜਾਣੀਆਂ, ਫੇਸ। ਕੁੱਟ ਮਾਰਨੀ ਕੁੜੀ ਸਹਿ ਸਕਦੀ ਨਾ, ਹਰ ਚੀਜ਼ ਸਹਿ ਲੈਂਦੀ ਆ, ਉਹਦੇ ਫੇਰ ਵੀ ਕਾਫੀ ਸੀ, ਮੈਂ ਸਹਿ ਲੈਂਦੀ ਸੀਗੀ।
ਹੂੰ।
ਮੈਂ ਕਦੀ ਏਦਾਂ ਨਹੀਂ ਕਿਹਾ ਸੀ ਮੈਂ ਕਿਸੇ ਨੂੰ ਜਾ ਕੇ ਕਵਾਂ ਵੀ ਹਾਂ ਤੁਸੀਂ ਗਲਤ ਹੋ, ਕਿਉਂਕਿ ਆਪਣਾ ਹੀ ਸਿੱਕਾ ਖੋਟਾ ਸੀ ਸਾਡਾ, ਅਸੀਂ ਕਿਸੇ ਨੂੰ ਕੀ ਕਹਿਣਾ ਹਨਾ।
ਹੂੰ।
ਮੈਨੂੰ ਇਹ ਸੀ ਵੀ ਸ਼ਾਇਦ ਸੁਧਾਰ ਲਏਗਾ, ਮੇਰਾ ਪਿਆਰ ਸੁਧਾਰ ਲੂਗਾ, ਪਰ ਐਂਡ ਤੇ ਆ ਕੇ ਉਹ ਪਿਆਰ ਖਤਮ ਹੋ ਗਿਆ ਮੇਰਾ, ਕਿਉਂਕਿ ਜਦੋਂ ਮੈਂ ਦੇਖ ਲਿਆ ਕਿ ਮੇਰਾ ਬੱਚਾ ਵੀ ਰੋਲਦਾ ਪਿਆ, ਉਹਨੂੰ ਸਟੱਡੀ ਨਹੀਂ ਸੀ ਲਾ ਰਹੇ।
ਕਿੰਨੇ ਟਾਈਮ ਬਾਅਦ ਇਹ ਪਿਆਰ ਦਾ ਜਿਹੜਾ ਭੂਤ ਅੱਖਾਂ ਤੋਂ ਉਤਰਿਆ?
ਭੂਤ ਤਾਂ ਦੇਖੋ ਜੀ ਬੜੀ ਛੇਤੀ ਖਤਮ ਹੋ ਜਾਂਦਾ ਵਾ ਜਦੋਂ ਰੋਟੀ ਨਾ ਮਿਲੇ ਨਾ ਢਿੱਡ ਨੂੰ, ਢਿੱਡ ਲੱਗਿਆ ਹੁੰਦਾ।
ਹੂੰ।
ਇਹ ਜੇ ਛੋਟਾ ਜਿਹਾ ਢਿੱਡ ਆ, ਇਹੀ ਕਰਾ ਰਿਹਾ ਸਭ ਕੁਛ ਨਾ ਹਨਾ।
ਹੂੰ।
ਇਹ ਹੋਵੇ ਨਾ ਆਪਾਂ ਕੰਮ ਕਰਨ ਲਈ ਮਜਬੂਰ ਹੋਈਏ, ਨਾ ਆਪਾਂ ਕੋਈ ਐਕਟੀਵਿਟੀ ਕਰੀਏ, ਨਾ ਜੋਬ ਕਰੀਏ, ਇਹੀ ਆ ਜੋ ਕਰਾ ਰਿਹਾ ਪੇਟ। ਪਿਆਰ ਪਿਊਰ ਸਾਰਾ ਖਤਮ ਹੋ ਜਾਂਦਾ, ਸਾਰਾ ਬਾਹਰ ਡਿੱਗ ਜਾਂਦਾ ਫਿਰ।
ਹੂੰ।
ਜਦੋਂ ਰਿਸਪੈਕਟ ਨਹੀਂ ਨਾ ਮਿਲਦੀ, ਫਿਰ ਪਿਆਰ ਪਿਊਰ ਖਤਮ ਆ।
ਹੂੰ।
ਬਸ ਮੈਂ ਤਾਂ ਇਹੀ ਦੇਖ ਲਿਆ। ਫਿਰ ਮੈਂ ਬਟ ਇਹ ਆਪਣਾ ਜਾਰੀ ਰੱਖਿਆ ਕਿ ਮੈਂ ਮੈਂ ਨਾ ਮਤਲਬ ਬੜੀ ਸਹਿਣਸ਼ੀਲ ਹੋਣ ਕਾਰਨ ਸ਼ੁਰੂ ਤੋਂ ਸਹਿਣਸ਼ੀਲ ਰਹੀ ਹਾਂ। ਮੈਂ ਹਰ ਤਰ੍ਹਾਂ ਦਾ ਮਤਲਬ ਬਿਮਾਰੀ ਵੀ ਬਰਦਾਸ਼ਤ ਕੀਤੀ, ਹਰ ਤਰ੍ਹਾਂ ਦਾ ਮੈਂ ਲੈਵਲ ਚੋਂ ਨਿਕਲੀ ਆ ਕਿ ਮੈਂ ਬਚਪਨ ਵੀ ਨਹੀਂ ਜੀਆ। ਵਿਆਹ ਤੋਂ ਬਚਪਨ ਤੋਂ ਬਾਅਦ ਕਹਿ ਦਿੰਦੇ ਸੀਗੇ ਕਿ ਵਿਆਹ ਹੋਊਗਾ ਉਦੋਂ ਜੀ ਲਿਓ, ਉਦੋਂ ਜੋ ਕਰਾਉਣਾ ਹੋਇਆ ਬਾਲ ਬੂਲ ਸਿੱਧੇ ਹੁੰਦੇ ਆ ਕਰਾ ਲਿਓ।
ਹੂੰ। ਹੂੰ।
ਤੇ ਮੈਂ ਕਹਿਣਾ ਵੀ ਵਿਆਹ ਤੋਂ ਬਾਅਦ ਉਹਨੇ ਕਹਿਣਾ ਤੇ ਵੀ ਤੂੰ ਕਿਉਂ ਕਰਾਉਣਾ ਵਾ, ਉਹਨੇ ਤਾਂ ਰੋਟੀ ਵੀ ਨਹੀਂ ਪੂਰੀ ਪੈਂਦੀ ਸੀ ਸਾਡੀ, ਹੋਰ ਤਾਂ ਕੀ ਹਨਾ।
ਹੂੰ। ਕਦੀ ਏਦਾਂ ਦਾ ਦਿਨ ਆਇਆ ਕਿ ਬਿਨਾਂ ਰੋਟੀ ਖਾਧੇ ਸੁੱਤੇ?
ਕਈ ਵਾਰ ਆਇਆ ਇੱਦਾਂ ਦਾ ਦਿਨ। ਮੈਂ ਮਤਲਬ ਉਹਨਾਂ ਨੂੰ ਮੈਂ ਮਤਲਬ ਦੱਸ ਨਹੀਂ ਸਕਦੀ ਸਾਰਿਆਂ ਨੂੰ ਕਿ ਕਿੱਦਾਂ ਦਾ ਦਿਨ ਆਇਆ। ਬੱਚੇ ਨੂੰ ਮੈਂ ਹਨਾ ਫੀਡ ਦਿੰਦੀ ਹੁੰਦੀ ਸੀ ਉਸ ਸਮੇਂ, ਬਟ ਕਹਿ ਨਹੀਂ ਸਕਦੇ ਵੀ ਮੈਂ ਕਹਿਣਾ ਵੀ ਦੁੱਧ ਹੈ ਨਹੀਂ ਘਰੇ, ਆਟਾ ਹੈ ਨਹੀਂ, ਕਦੀ ਕਹਿਣਾ ਸਿਲੰਡਰ ਹੈ ਨਹੀਂ। ਉਹਨੇ ਕਹਿਣਾ ਕੋਈ ਗੱਲ ਨਹੀਂ, ਮੈਂ ਤਾਂ ਖਾ ਕੇ ਆ ਗਿਆ ਵਾਂ, ਤੂੰ ਸੋ ਜਾ।
ਹੂੰ।
ਅਚਾਨਕ ਮਦਰ ਜੀ ਨੇੜੇ ਹੁੰਦੇ ਸੀ, ਇਹਨਾਂ ਦਾ ਫੋਨ ਆ ਜਾਂਦਾ ਸੀ, ਮਾਂ ਇੱਕ ਕਹਿ ਲਓ ਵੀ ਆਵਾਜ਼ ਤੋਂ ਪੜ੍ਹ ਲੈਂਦੀ, ਮਾਤਾ ਨੂੰ ਪਤਾ ਲੱਗ ਜਾਂਦਾ ਸੀਗਾ ਕਿ ਮੇਰੀ ਕੁੜੀ ਭੁੱਖੀ ਬੈਠੀ ਆ।
ਹੂੰ।
ਫਿਰ ਮਾਤਾ ਨੇ ਆ ਕੇ ਦੇ ਕੇ ਜਾਣਾ ਮੈਨੂੰ ਸਮਾਨ।
ਹੂੰ।
ਫਿਰ ਉਹਨੇ ਕਹਿਣਾ ਕੰਧਾਂ ਚੋਂ ਕੱਢ ਲਾ ਰੋਟੀ, ਕੱਢ ਲਾ ਕੰਧਾਂ ਚੋਂ ਖੁਰਚ ਲਾ, ਘਰ ਤੇਰੇ ਘਰਦਿਆਂ ਦਾ ਨਾ ਇਹਦੇ ਚੋਂ ਕੰਧਾਂ ਚੋਂ ਖੁਰਚ ਲਾ।
ਹੂੰ।
ਏਦਾਂ ਏਦਾਂ ਦੀ ਸ਼ਬਦਾਵਲੀ ਮੈਂ ਸਹੀ। ਫਿਰ ਮੈਂ ਬਟ ਫਿਰ ਵੀ ਮੈਂ ਸਾਰਾ ਕੁਛ ਸਹਿੰਦੇ ਸਹਿੰਦੇ ਮੈਂ ਮਤਲਬ ਇੱਕ ਐਸੀ ਸਹਿਣਸ਼ੀਲ ਔਰਤ ਹੋ ਚੁੱਕੀ ਸੀ ਕਿ ਮੇਰਾ ਕੁੱਟ ਮਾਰ ਨੀਲ ਨੂਲ ਪਏ ਵੀ ਹੁੰਦੇ ਸੀ ਨਾ, ਫਿਰ ਵੀ ਮੈਂ ਕਹਿਣਾ ਕੋਈ ਗੱਲ ਨਹੀਂ, ਮੈਂ ਆਪਣੇ ਬੱਚੇ ਲਈ ਜੀਣਾ ਵਾ, ਇਹਨੂੰ ਕੌਣ ਦੇਖੂਗਾ ਜੇ ਮੈਂ ਹੀ ਡਿਪਰੈਸ਼ਨ 'ਚ ਚਲੇਗੀ।
ਹੂੰ।
ਡਿਪਰੈਸ਼ਨ ਦੇ ਕਾਰਨ ਮੇਰਾ ਬੱਚਾ ਤਾਂ ਰੁਲ ਜੂਗਾ, ਜਦੋਂ ਕਿਸੇ ਦੀ ਸਪੋਰਟ ਹੀ ਨਹੀਂ, ਨਾ ਸੱਸ ਸਹੁਰਾ ਨਾ ਕੋਈ ਨਨਾਣ, ਕੋਈ ਹੈ ਹੀ ਨਹੀਂ ਸਾਡਾ ਰਿਸ਼ਤਾ, ਕੁਛ ਵੀ ਨਹੀਂ,
ਹੂੰ। ਪੁੱਛਦੇ ਨਹੀਂ ਸੀ ਤੁਹਾਨੂੰ ਆ ਕੇ ਰੈਂਟ ਤੇ ਕਿੱਦਾਂ ਰਹਿ ਰਹੇ, ਤੁਹਾਡਾ ਛੋਟਾ ਜਿਹਾ ਬੱਚਾ ਵਾ, ਉਹਨੇ ਕੁਛ ਮਤਲਬ ਕਿ ਖਾਧਾ ਪੀਤਾ ਜਾਂ ਨਹੀਂ?
ਕੁਛ ਵੀ ਨਹੀਂ, ਕੁਛ ਵੀ ਨਹੀਂ। ਉਹਨਾਂ ਵੱਲੋਂ ਕੋਈ ਵੀ ਮੈਨੂੰ ਨਹੀਂ ਸੀਗਾ। ਮੈਨੂੰ ਤਾਂ ਐਂ ਲੱਗਦਾ ਸੀ ਜਿੱਦਾਂ ਬਾਹਰ ਵਾਲੀ ਰੱਖੀ ਹੁੰਦੀ ਆ ਨਾ, ਬਾਹਰ ਵਾਲੀਆਂ ਨੂੰ ਵੀ ਲੋਕ ਸਹੀ ਰੱਖਦੇ ਆ, ਪਰ ਉਹਨੇ ਤਾਂ ਇੱਦਾਂ ਮਤਲਬ ਬਿਹੇਵ ਕਰਨਾ ਜਿੱਦਾਂ ਪਤਾ ਨਹੀਂ ਮੈਨੂੰ ਬੰਦ ਕਰਤਾ ਹੁੰਦਾ।
ਹੂੰ। ਹੂੰ। ਹੂੰ।
ਆਪਣੇ 'ਚ ਵੀ ਰਹਿ ਕੇ ਮੈਂ ਬੰਦ ਰਹੀ ਹਾਂ ਕਿ ਇੱਕ ਸਿਰਫ ਰਿਸ਼ਤਾ ਚੱਲਦਾ ਰਹੇ, ਰਿਸ਼ਤੇ ਚੱਲਣ ਕਾਰਨ।
ਜੀ। ਹੂੰ।
ਫਿਰ ਮੈਂ ਵਿੱਚ ਵਿੱਚ ਨੈੱਟ ਦਾ ਮੈਨੂੰ ਸ਼ੌਂਕ ਹੁੰਦਾ ਸੀ, ਮੈਂ ਵਿੱਚ ਵਿੱਚ ਟਿਕਟੋਕ 'ਤੇ ਵੀਡੀਓ ਬਣਾਉਣੀ ਸ਼ੁਰੂ ਕਰਤੀ ਸੀ ਅਤੇ ਫਿਰ ਉਸ ਤੋਂ ਬਾਅਦ ਟਿਕਟੋਕ ਬੈਨ ਹੋ ਗਿਆ।
ਹੂੰ। ਹੂੰ।
ਚਲੋ ਦੁੱਖ ਤਾਂ ਲੱਗਿਆ, ਪਰ ਮੈਨੂੰ ਇੰਨਾ ਦੁੱਖ ਨਹੀਂ ਲੱਗਿਆ ਕਿਉਂਕਿ ਪਹਿਲਾਂ ਹੀ ਦੁਖੀ ਲਾਈਫ ਸੀਗੀ ਹਨਾ। ਫਿਰ ਮੋਜ ਐਪ ਆ ਗਿਆ।
ਹੂੰ।
ਮੋਜ ਐਪ 'ਤੇ ਮੈਂ ਵੀਡੀਓ ਪਾ ਦੇਣੀ, ਮੈਨੂੰ ਕਿਹੜਾ ਚੱਜ ਸੀਗਾ, ਆਪਾਂ ਜਿੱਦਾਂ ਵੀ ਆਪਣੀ ਐਕਟਿੰਗ ਊਕਟਿੰਗ ਕਰਦੇ ਸੀ, ਲਿਪਸਿੰਗ ਕਰਕੇ ਵੀਡੀਓ ਪਾ ਦਿੰਦੇ ਸੀਗੇ। ਫਿਰ ਮੋਜ ਐਪ 'ਤੇ ਥੋੜ੍ਹਾ ਮੈਨੂੰ ਲੱਗਿਆ ਵੀ ਮੈਨੂੰ ਹੋਣ ਲੱਗ ਗਈ ਸੀ, ਫੋਲੋਅਰ ਵਗੈਰਾ ਗੇਨ ਹੋਣ ਲੱਗ ਗਏ ਸੀਗੇ।
ਹੂੰ।
ਮੋਜ ਐਪ ਤੋਂ ਬਾਅਦ ਫਿਰ ਮੈਨੂੰ ਉੱਥੇ ਮਾੜੀ ਮੋਟੀ ਇਨਕਮ ਵੀ ਹੋਈ, ਐਵੇਂ ਕਹੀਏ।
ਹੂੰ।
ਫਿਰ ਮੈਨੂੰ ਪਤਾ ਲੱਗਿਆ ਵੀ ਨੈੱਟ ਦੀ ਸਹੀ ਵੈਲਿਊ ਕੀ ਆ, ਕਿ ਅਸੀਂ ਤਾਂ ਸਿਰਫ ਦੇਖ ਕੇ ਹੀ ਨੈੱਟ ਖਤਮ ਕਰ ਲੈਂਦੇ ਡੇਢ ਜੀ ਬੀ ਹੈ ਨਾ, ਕਿ ਇਹਨੂੰ ਸਹੀ ਤਰੀਕੇ ਵਰਤਿਆ ਕਿਵੇਂ ਜਾਵੇ।
ਜੀ। ਹੂੰ।
ਫਿਰ ਮੈਂ ਉਹਨੂੰ ਸੋਚਿਆ ਵੀ ਮੈਂ ਇਹਨੂੰ ਕਿਵੇਂ ਡੇਢ ਜੀ ਬੀ ਖਤਮ ਕਰਨਾ ਵਾ।
ਜੀ। ਹੂੰ।
ਡੇਢ ਜੀ ਬੀ ਸੋਚਣ ਖਾਤਰ ਮੈਂ ਵੀਡੀਓ ਬਣਾਉਣ ਦਾ ਸੋਚਣ ਲੱਗ ਗਈ। ਫਿਰ ਡੇਲੀ ਵੀ ਨਹੀਂ ਵੀਡੀਓ ਬਣਦੀਆਂ ਸੀ ਘਰ ਦੇ ਕੰਮਾਂ 'ਚੋਂ, ਅਤੇ ਮਦਰ ਨੂੰ ਵੀ ਮੈਂ ਲਗਾ ਲਿਆ ਸੀ ਨਾਲ ਵੀ ਤੁਸੀਂ ਵੀ ਬਣਾਇਆ ਕਰੋ, ਇਹਨਾਂ ਨੂੰ ਵੀ ਬੜਾ ਪਸੰਦ ਕੀਤਾ।
ਹੂੰ। ਹੂੰ। ਓਕੇ।
ਇੰਨਾ ਨਹੀਂ ਉਹਨੂੰ ਸੀਗਾ ਹੀ ਨਹੀਂ, ਮਤਲਬ ਹੀ ਨਹੀਂ ਸੀਗਾ ਮੇਰੇ ਤੋਂ, ਕਿਉਂਕਿ ਮੈਂ ਘਰੋਂ ਬਾਹਰ ਹੀ ਨਹੀਂ ਨਿਕਲਦੀ ਸੀ, ਕਿਸੇ ਵੇਲੇ ਵੀ ਆ ਜਾਂਦਾ ਸੀ ਘਰੇ, ਉਹਨੂੰ ਪਤਾ ਹੁੰਦਾ ਸੀ ਵੀ ਇਹ ਘਰੇ ਆ, ਫਿਰ ਵੀ ਉਹ ਮੈਨੂੰ ਕੁੱਟ ਦਿੰਦਾ ਸੀ।
ਹੂੰ। ਅੱਛਾ।
ਜਦ ਕਿ ਮੈਂ ਉਹਨੂੰ ਕਿਹਾ ਹੋਇਆ ਸੀ ਮੇਰਾ ਫੋਨ ਚੈੱਕ ਕਰ ਸਕਦਾ ਕੁਛ ਵੀ, ਆਪ ਖੁਦ ਕਾਣਾ ਸੀ ਨਾ, ਤਾਂ ਕਰਕੇ ਉਹਨੇ ਇੱਦਾਂ ਕੀਤਾ।
ਖੁਦ ਕਾਣਾ ਹੋਣ ਕਾਰਨ ਉਹਦੇ ਸਗੋਂ ਕਿ ਫੇਰ ਸਾਹਮਣੇ ਆਏ, ਮੈਂ ਫੇਰ ਵੀ ਅੱਖਾਂ ਬੰਦ ਕਰਦੀ, ਕੋਈ ਗੱਲ ਨਹੀਂ, ਅਕਸਰ ਨੂੰ ਆਉਣਾ ਤਾਂ ਘਰੇ ਹੀ ਆ।
ਹੂੰ। ਹੂੰ।
ਬਟ ਫਿਰ ਵੀ ਜੇ ਮੇਰੇ ਨਾਲ ਵੀ ਕੁੱਟਮਾਰ ਕਰੀ ਜਾਵੇ, ਉਹ ਵੀ ਗਲਤ ਸੀ, ਕਿਉਂਕਿ ਮੈਂ ਬੱਚਾ ਨਹੀਂ ਸਾਂਭ ਪਾ ਰਹੀ ਸੀ ਫਿਰ।
ਹੂੰ।
ਸਵੇਰ ਸ਼ਾਮ ਕੁੱਟਮਾਰ ਹੋਵੇ, ਬੱਚੇ ਨੂੰ ਕਿਹੜਾ ਦੇਖ ਪਾਵੇ ਫਿਰ।
ਹੂੰ।
ਬਹੁਤ ਔਖਾ ਹੋ ਗਿਆ ਸੀ ਮੇਰੀ ਲਾਈਫ।
ਅੱਛਾ, ਬੱਚੇ ਦੇ ਨਾਲ ਅਟੈਚਮੈਂਟ ਸੀ ਉਹਨਾਂ ਦੀ ਜਾਂ ਨਹੀਂ?
ਬੱਚੇ ਦੇ ਨਾਲ ਮਤਲਬ ਥੋੜੀ ਬਹੁਤ ਹੀ ਸੀ, ਇੰਨੀ ਨਹੀਂ ਸੀ। ਮਤਲਬ ਜੇ ਅਟੈਚਮੈਂਟ ਹੁੰਦੀ, ਉਹਨੂੰ ਸਕੂਲ ਲਗਾਉਂਦੇ, ਉਹਦਾ ਫਿਊਚਰ ਸੋਚਦੇ, ਉਹਦੇ ਘਰੇ ਹਰ ਚੀਜ਼ ਖਾਣ ਪੀਣ ਦੀ ਪ੍ਰੋਵਾਈਡ ਕਰਦੇ। ਕਿਉਂ ਮੈਂ ਕੱਪੜੇ ਵੀ ਘਰੋਂ ਲੈ ਕੇ ਆਉਂਦੀ ਰਹੀ, ਕਿਉਂ ਮੈਂ ਦਵਾਈ ਵੀ ਬਾਹਰੋਂ ਲੈ ਕੇ ਆਉਂਦੀ ਰਹੀ, ਹਨਾ, ਪੇਕਿਆਂ ਵੱਲੋਂ ਵੀ ਹਾਂ ਮੈਨੂੰ ਫੋਨ ਕਰ ਦਿਓ, ਇੰਨੇ ਪੈਸੇ ਭੇਜ ਦਿਓ, ਮੈਂ ਦਵਾਈ ਲੈ ਕੇ ਆਣੀ ਆ।
ਬਿਲਕੁਲ।
ਜੇ ਉਹਨਾਂ ਦੀ ਅਟੈਚਮੈਂਟ ਹੁੰਦੀ, ਉਹ ਜ਼ਰੂਰ ਕਰਦੇ ਉਹਦਾ।
ਹੂੰ, ਬਿਲਕੁਲ।
ਉਸ ਤੋਂ ਬਾਅਦ ਦੋ ਢਾਈ ਸਾਲ ਅਸੀਂ ਸੈਪਰੇਟ ਵੀ ਰਹੇ ਆ, ਕਦੀ ਕੋਈ ਨਹੀਂ ਆਇਆ, ਕਿਸੇ ਨੇ ਨਹੀਂ।
ਹੂੰ।
ਫਿਰ ਮੈਂ ਐਂਡ ਤੇ ਮੈਨੂੰ ਪਤਾ ਲੱਗ ਗਿਆ ਵੀ ਕਿਸੇ ਹੋਰ ਨਾਲ ਫਿਰ ਰਿਹਾ ਵਾ।
ਹੂੰ।
ਆਪਾਂ ਐਂਡ ਤੇ ਮਤਲਬ ਮੈਨੂੰ ਪਤਾ ਸੀਗਾ ਵੀ ਉਹਨਾਂ ਨੇ ਕੁਛ ਨਹੀਂ ਦੇਣਾ, ਆਪਾਂ ਸਾਈਨ ਕਰਿਆ ਵੀ ਤਲਾਕ ਹੀ ਆ।
ਹੂੰ। ਅੱਛਾ, ਕਿੰਨਾ ਕੁ ਔਖਾ ਸੀ ਆਪਣੀ ਮਰਜ਼ੀ ਦੇ ਨਾਲ ਕਰਵਾਇਆ ਵਿਆਹ? ਬਹੁਤ ਸਾਰੀਆਂ ਆਸਾਂ ਉਮੀਦਾਂ ਨਾਲ ਗਏ, ਜਿਹੜੀਆਂ ਆਸਾਂ ਉਮੀਦਾਂ ਮਤਲਬ ਕਿ ਪੂਰੀਆਂ ਨਹੀਂ ਹੋਈਆਂ, ਇੱਕ ਇੱਕ ਕਰਕੇ ਟੁੱਟਦੀ ਗਈ, ਤੇ ਉਸ ਤੋਂ ਬਾਅਦ ਡਿਵੋਰਸ ਦਾ ਸੀਜ਼ਨ, ਵੱਖ ਹੋਣ ਦਾ ਸੀਜ਼ਨ ਕਿੰਨਾ ਕੁ ਔਖਾ ਰਿਹਾ ਤੁਹਾਡੇ ਵਾਸਤੇ?
ਔਖਾ ਦੇਖੋ ਜੀ, ਔਖਾ ਮਤਲਬ ਸਹਿਣਾ ਵਾ, ਔਖਾ ਜ਼ਿਆਦਾ ਸਹਿਣਾ ਵਾ। ਦੇਖੋ, ਮੈਂ ਇਹੀ ਸੋਚੀ ਜਾਵਾਂ ਵੀ ਮੈਂ ਆਪਣੀ ਮਰਜ਼ੀ ਨਾਲ ਕਰਾਇਆ, ਹਨਾ, ਏਦਾਂ ਮੈਂ ਸਹੀ ਜਾਵਾਂ, ਉਹ ਵੀ ਗਲਤ ਆ।
ਹੂੰ। ਹੂੰ।
ਕਿ ਸਹਿਣਾ ਸਭ ਤੋਂ ਗਲਤ ਆ। ਤੇ ਮੈਨੂੰ ਇਹ ਸੀ ਜੇ ਮੈਂ ਆਪਣੀ ਮਰਜ਼ੀ ਨਾਲ ਕਰਾਇਆ, ਮੈਂ ਆਪਣੀ ਮਰਜ਼ੀ ਨਾਲ ਇਹਨੂੰ ਠੀਕ ਵੀ ਕਰ ਸਕਦੀ ਹਾਂ।
ਹੂੰ।
ਤਾਂ ਕਰਕੇ ਮੈਂ ਇਹੀ ਫੈਸਲਾ ਲੈਣਾ ਸਹੀ ਸਮਝਿਆ ਕਿ ਬਸ ਹੁਣ ਸਾਡਾ ਖਤਮ ਆ ਕਹਾਣੀ।
ਹੂੰ।
ਇਸ ਲਈ ਮੈਂ ਜ਼ਿਆਦਾ ਦੇਰ ਬੱਚੇ ਨੂੰ ਵੀ ਭੁੱਖਾ ਨਹੀਂ ਰੱਖ ਸਕਦੀ ਸੀ, ਉਹਦਾ ਫਿਊਚਰ ਖਰਾਬ ਹੁੰਦਾ। ਆਪਣਾ ਤਾਂ ਕਰ ਲਿਆ ਸੀ ਅਸੀਂ, ਆਪਣਾ ਤਾਂ ਸਪੋਇਲ, ਸਾਡੀ ਖਤਮ ਆ ਜ਼ਿੰਦਗੀ, ਅਸੀਂ ਕਹਿ ਸਕਦੇ ਹਾਂ ਵੀ ਸਾਡੀ ਖਤਮ, ਬਟ ਮੈਂ ਬੱਚੇ ਦੀ ਕਿਉਂ ਖਰਾਬ ਕਰਾਂ ਜ਼ਿੰਦਗੀ?
ਜੀ। ਹੂੰ। ਹੂੰ।
ਤਾਂ ਕਰਕੇ ਬੱਚੇ ਲਈ ਮੈਨੂੰ ਇਹ ਸੀਗਾ ਕਿ ਮੈਂ ਸਟੈਂਡ ਲਵਾਂ।
ਹੂੰ। ਤੇ ਡਿਵੋਰਸ ਤੋਂ ਬਾਅਦ ਲਾਈਫ ਤੁਹਾਡੀ ਕਿੰਨੀ ਕੁ ਮੁਸ਼ਕਲਾਂ ਭਰੀ ਰਹੀ ਜਾਂ ਕਿੰਨਾ ਕੁ ਸਮੂਥ ਕਰ ਲਿਆ ਆਪਣੀ ਲਾਈਫ ਨੂੰ?
ਮੁਸ਼ਕਿਲਾਂ ਦੇ ਨਾਲ ਮੁਸ਼ਕਿਲਾਂ ਵੀ ਆਈਆਂ, ਸਮੂਥ ਦੇ ਨਾਲ ਸਮੂਥ ਵੀ ਹੋਇਆ, ਪਰ ਇਹ ਆ ਵੀ ਕੁੱਟਮਾਰ ਨਹੀਂ ਹੋਣ ਕਾਰਨ ਥੋੜਾ ਦਿਮਾਗੀ ਸੰਤੁਲਨ ਸਹੀ ਰਿਹਾ, ਤਾਂ ਕਿ ਅਸੀਂ ਕਮੇਡੀ ਦੇ ਨਾਲ ਜੁੜ ਪਾਈਏ, ਆਪਣੇ ਕੰਮ ਦੇ ਵੱਲ ਧਿਆਨ ਦੇ ਪਾਈਏ। ਕੰਮ ਵੱਲ ਮੈਂ ਰੈਗੂਲਰ ਧਿਆਨ ਦਿੱਤਾ, ਬੱਚੇ ਵੱਲ ਵੀ ਰੈਗੂਲਰ ਧਿਆਨ ਦਿੱਤਾ।
ਜੀ।
ਮੁਸ਼ਕਿਲਾਂ ਇਹ ਆਈਆਂ ਸੀਗੀਆਂ ਜਿਸ ਟਾਈਮ ਅਸੀਂ ਸੈਪਰੇਟ ਰਹੇ ਸੀਗੇ, ਤੇ ਮਤਲਬ ਲੋਕਾਂ ਨੇ ਇਹ ਜ਼ਰੂਰ ਪੁੱਛਣਾ ਤੇਰਾ ਘਰ ਵਾਲਾ ਕਿੱਥੇ ਹੈ ਤੇਰਾ।
ਹੂੰ।
ਸਭ ਨੂੰ ਪਤਾ ਸੀਗਾ ਕਿੰਨਾ ਕਲੇਸ਼ ਹੁੰਦਾ, ਕਿਸੇ ਕੋਈ ਨਹੀਂ ਆ ਕੇ ਖੜਿਆ ਸਵਾਏ ਪੇਰੈਂਟਸ ਤੋਂ, ਮਾਂ ਭੈਣ ਭਰਾਵਾਂ ਤੋਂ, ਮਾਂ ਪਿਓ ਤੋਂ ਇਲਾਵਾ ਕੋਈ ਵੀ ਨਹੀਂ ਖੜਦਾ ਹੁੰਦਾ।
ਹੂੰ। ਹੂੰ।